ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ। ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਐਸਐਚਓ ਵਾਲੀਆਂ ਜਿਹੜੀਆਂ ਲੇਟੈਸਟ ਗੱਡੀਆਂ ਪੁਲਿਸ ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਉੱਪਰੋਂ ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ, ਧੱਕਾ ਸਟਾਰਟ, ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸ਼ੁਰੂ ਕੀਤਾ 315 ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ 100 125 ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ। ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ, ਗਹਿਣੇ, ਕੈਸ਼ ਮਿਲਿਆ, ਉਹ ਵੀ 25 ਲੱਖ ਤੋਂ ਉੱਪਰ ਰਹੇ ਆ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ। ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ, ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ, ਜਾਨ ਬਚਾਉਣ ਦੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇਓਰਟੀ ਹੁੰਦੀ ਹੈ। ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਹੈ ਤੇ ਪੁਲਿਸ ਨੂੰ, ਜਿਹੜੀ ਥਾਣਿਆਂ ਵਾਲੀ ਪੁਲਿਸ ਹੈ, ਉਹਨੂੰ ਵੀ ਥੋੜ੍ਹਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜ੍ਹਾ ਜਿਹਾ, ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ। ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਨ੍ਹਾਂ ਨੇ ਹੁਣ ਇੱਕ ਦੋ ਪੁਲਿਸ ਵਾਲੇ ਫੜੇ ਨੇ, ਜਿਨ੍ਹਾਂ ਨੇ 102 ਬੰਦਿਆਂ ਤੋਂ 25-25 ਹਜ਼ਾਰ ਰੁਪਇਆ ਪਰ ਨੌਕਰੀ ਕਹਿ ਕੇ 26,02,926 ਰੁਪਏ ਆਪਦੇ ਖਾਤਿਆਂ 'ਚ ਪਵਾਏ। ਕਿਸੇ ਦਾ ਨਾਮ ਪਤਾ ਤੁਹਾਨੂੰ? ਉਹਨਾਂ ਦਾ ਫੋਨ ਇੱਥੇ ਆਇਆ ਸੀਗਾ, ਐਂਟੀ ਕਰਪਸ਼ਨ ਹੈਲਪ ਸੈਂਟਰ ਜਿਹੜਾ 9501200200। ਮੈਂ ਫੇਰ ਰਿਪੀਟ ਕਰ ਦਿੰਦਾ, 9501200200। ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਵਿਜੀਲੈਂਸ ਨੂੰ ਦੱਸੋ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ 'ਚ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ। ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ। ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕਨਫਰਮ ਹੋਵੇ ਕਿਸੇ ਨੂੰ, ਉਹ ਦੱਸ ਦਿਓ, ਤੁਹਾਡਾ ਕੋਈ ਨਾਂ ਨਹੀਂ ਆਊਗਾ। ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ। ਜੇ ਧੂੰਆਂ ਹੈ ਤਾਂਹੀਓ ਅੱਗ ਹੁੰਦੀ ਹੈ ਨਾ, ਜੇ ਅੱਗ ਹੈ ਤਾਂਹੀਓ ਧੂੰਆਂ ਹੁੰਦਾ ਹੈ। ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ, ਕੋਈ ਸਾਡਾ ਸਕਾ ਨਹੀਂ, ਕੋਈ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ। ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ। ਮੈਂ ਪੰਜਾਬ ਦੇ ਨਾਲ ਹਾਂ। ਮੇਰੀ ਦਿਲ ਦੀ ਕੱਲੀ ਕੱਲੀ ਧੜਕਣ, ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਤੇ ਮੇਰਾ ਕੱਲਾ ਕੱਲਾ ਸਾਹ ਪੰਜਾਬ ਲਈ ਹਾਜ਼ਰ ਹੈ।
ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਜ਼। ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਹੈ। ਜਦੋਂ CM ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ 3 ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ। From constable upwards, all ranks are being